ਬ੍ਰਿਕਸ ਬਣਾ ਰਹੇ ਨੇ। ਇਹਦੇ ਅੰਦਰ ਤੁਹਾਡੇ ਨਾਰੀਅਲ ਦਾ ਜਿੰਨਾ ਵੇਸਟ ਹੁੰਦਾ ਹੈ ਸੁੱਕਣ ਤੋਂ ਬਾਅਦ ਹੈ, ਪੰਜਾਬ ਦੇ ਵਿੱਚ ਹੀ ਘੱਟ ਤੋਂ ਘੱਟ ਨਹੀਂ ਤੇ ਇਸ ਵੇਲੇ ਗਰਮੀਆਂ ਦੇ ਵਿੱਚ ਪੰਜ ਹਜ਼ਾਰ ਤੋਂ ਉੱਪਰ ਨਾਰੀਅਲ ਪਾਣੀ ਦੇ ਸਟਾਲ ਲੱਗੇ ਹੁੰਦੇ ਨੇ। ਇਹ ਸਿੱਖ ਕਿਉਂ ਨਹੀਂ ਕਰਦੇ? ਕਿਉਂ ਨਹੀਂ ਸਟਾਲ ਲਗਾਉਂਦੇ? ਇਹਨੂੰ ਕਾਰਪੋਰੇਟ ਤਰੀਕੇ ਨਾਲ ਕਰੋ। ਇਹ ਨਹੀਂ ਕਿ ਤੁਸੀਂ ਇੱਕ ਲਗਾਉਣਾ ਹੈ, ਤੁਸੀਂ ਸੌ ਪਲਾਨ ਕਰੋ ਇੱਕ ਇਲਾਕੇ ਦੇ ਅੰਦਰ। ਦਸਤਾਰਾਂ ਵਾਲੇ ਨੌਜਵਾਨ ਸਿੱਖ ਸਾਬਤ ਸੂਰਤ, ਉਹਨਾਂ ਨੂੰ ਕੰਮ ਦਿਓ। ਉਹਨਾਂ ਦੀ ਕੋਈ ਇਨਵੈਸਟਮੈਂਟ ਨਹੀਂ, ਇਨਵੈਸਟਮੈਂਟ ਸੰਗਤ ਕਰੇ। ਔਰ ਜਿਹੜਾ ਨਾਰੀਅਲ ਬਚ ਜਾਏ, ਉਹ ਇੱਕ ਜਗ੍ਹਾ ਤੇ ਰੱਖ ਕੇ, ਸੁਕਾ ਕੇ ਇਹ ਕੋਕੋ ਪੀਟ ਇਹ ਕੋਕੋ ਪੀਟ ਬਣਾਈ ਜਾਏ। ਮਤਲਬ ਜ਼ੀਰੋ ਵੇਸਟੇਜ ਹੈ। ਬ੍ਰਿਕਸ ਬਣਾਓ, ਉਹ ਵੀ ਫਿਰ ਗੁਰਸਿੱਖ ਬੱਚੇ ਵੇਚਣ ਉੱਥੋਂ। ਇਹਨੂੰ ਕਹਿੰਦੇ ਨੇ ਈਕੋਸਿਸਟਮ ਕ੍ਰੀਏਟ ਕਰਨਾ। ਪੰਜਾਬ ਦੇ ਵਿੱਚ ਬਹੁਤ ਸਾਡੇ ਕੋਲ ਚੀਜ਼ਾਂ ਨੇ। ਮੈਂ ਹੁਣ ਮੋਹਾਲੀ ਇਸੇ ਕਰਕੇ ਰਹਿ ਰਿਹਾ ਕਿ ਅਸੀਂ ਪੰਜਾਬ ਦੇ ਬੱਚਿਆਂ ਨੂੰ ਸੇਧ ਦਈਏ, padhai_davai_kamai ਵਾਲੇ ਪਾਸੇ ਲਾਈਏ।